ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਹੈ ਜੀ 13 ਤਰੀਕ 10ਵਾਂ ਮਹੀਨਾ 2025। ਅੱਜ ਦੀ ਵੀਡੀਓ 'ਚ ਆਪਾਂ ਦਿਖਾਉਣੇ ਆ ਵਧੀਆ ਜਮਾ ਟੌਪ ਦੀ ਗਾਂ। ਜਿਹੜੇ ਵੀਰ ਆਪਣੇ ਚੈਨਲ ਨੂੰ ਨਵੇਂ ਦੇਖਦੇ ਆ ਜਾਂ ਆਪਣੇ ਪੇਜ ਨੂੰ ਫੇਸਬੁੱਕ ਤੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਣੀਆਂ ਵੀਡੀਓ ਵਧੀਆ ਨਵੀਆਂ ਤੋਂ ਨਵੀਆਂ ਆਉਂਦੀਆਂ ਡੇਲੀ ਜੀ। ਅੱਜ ਦੀ ਵੀਡੀਓ 'ਚ ਆਪਾਂ ਵਧੀਆ ਜਮਾ ਟੌਪ ਦੀ ਗਾਂ ਲੈ ਕੇ ਆਏ ਆ, ਵਧੀਆ ਵੱਡੇ ਕੱਦ ਕਾਠ ਦੀ ਹੈ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਜੇ ਕਿਸੇ ਵੀਰ ਨੇ ਲੈਣੀ ਆ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਵੀਡੀਓ 'ਚ ਆਪਾਂ ਲਾਤਾ ਤੇ ਕੋਲੇ ਜਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ ਜੀ, ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ। ਬਾਈ ਕਹਿੰਦਾ ਆਪਣੇ ਵੱਲੋਂ ਫੁੱਲ ਗਰੰਟੀ ਆ ਤੇ ਕੋਲੇ ਜਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ ਜੀ। ਨੰਬਰ ਬਾਈ ਦਾ ਵੀਡੀਓ ਚੱਲੀ ਜਾਂਦਾ। ਵਧੀਆ ਜਾਇਜ਼ ਰੇਟ ਦੀ ਹੈ ਜੀ, ਜਮਾ ਕੋਈ ਰੇਟ ਜ਼ਿਆਦਾ ਨਹੀਂ ਹੈਗਾ, ਜਾਇਜ਼ ਰੇਟ ਦੀ ਆ। ਬਾਕੀ ਮੌਕੇ ਤੇ ਮਾਣ ਤਾਣ ਵਧੀਆ ਕੀਤਾ ਜਾਊਗਾ। ਨੰਬਰ ਬਾਈ ਦਾ ਵੀਡੀਓ ਚੱਲੀ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, 15 ਦਿਨਾਂ ਦੀ ਸੂਈ ਹੈ ਜੀ, 20 ਲੀਟਰ ਦੁੱਧ ਤਿਆਰ ਹੈਗਾ। ਬਾਈ ਕਹਿੰਦਾ ਆਪਣੇ ਵੱਲੋਂ 20 ਲੀਟਰ ਦੁੱਧ ਦੀ ਫੁੱਲ ਗਰੰਟੀ ਆ, ਬਿਨਾਂ ਨਿਆਣੇ ਤੋਂ ਮਿਲਦੀ ਹੈ ਜੀ। ਨੰਬਰ ਬਾਈ ਦਾ ਵੀਡੀਓ ਚੱਲੀ ਜਾਂਦਾ। ਵਧੀਆ ਜਮਾ ਠੰਡੀ ਸੀਲ ਹੈ ਜੀ। ਪਿੰਡ ਬਾਈ ਦਾ ਦਾਤੇਵਾਸ, ਜਿਲ੍ਹਾ ਮਾਨਸਾ ਪੈ ਜਾਂਦਾ। ਨੰਬਰ ਬਾਈ ਦਾ ਵੀਡੀਓ ਚੱਲੀ ਜਾਂਦਾ, ਤੁਸੀਂ ਕੋਲੇ ਜਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ, ਦਿਲੋਂ ਧੰਨਵਾਦ ਆ। ਜੇ ਕਿਸੇ ਵੀਰ ਨੇ ਐਡ ਕਰਵਾਉਣੀ ਹੁੰਦੀ, ਆਪਣਾ ਨੰਬਰ ਪੇਜ ਤੇ ਲਿਖਿਆ ਹੋਇਆ, YouTube ਤੇ ਵੀ ਲਿਖਿਆ ਹੋਇਆ। ਜੇ ਕਿਸੇ ਵੀਰ ਨੇ ਐਡ ਕਰਾਉਣੀ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਸਪੋਰਟ ਕਰਦੇ ਆ। ਜਿਹੜੇ ਵੀਰ ਆਪਣੇ ਪੇਜ ਨੂੰ, ਚੈਨਲ ਨੂੰ ਨਵੇਂ ਦੇਖਦੇ ਆ, ਆਪਣੇ ਚੈਨਲ ਨੂੰ, ਪੇਜ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਸਾਰੇ ਵੀਰਾਂ ਦਾ। ਆਪਣਾ ਨੰਬਰ ਹੈਗਾ ਜੀ 9855524198, 9855524198। ਤੁਸੀਂ ਇਹਦੇ ਤੇ ਆਪਾਂ ਨੂੰ WhatsApp ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਆਪਾਂ ਵੀਡੀਓ ਸਾਰੀ ਡਿਟੇਲ ਲਿਖ ਕੇ ਤੁਸੀਂ ਭੇਜ ਸਕਦੇ ਹੋ, ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਆਪਣਾ ਕੰਮ ਅਪਲੋਡ ਕਰਨਾ ਜੀ ਵੀਡੀਓ, ਬਾਕੀ ਕੋਲੇ ਜਾ ਕੇ ਤਸੱਲੀ ਕਰਕੇ ਲਿਆਉਣਾ ਉਹ ਤੁਹਾਡੀ ਜ਼ਿੰਮੇਵਾਰੀ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਜੀ, ਦਿਲੋਂ ਧੰਨਵਾਦ ਬਈ।